ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਹਰ ਇੱਕ ਸੰਗਤ ਦੁਬਿਧਾ ਦੇ ਵਿੱਚ ਹੈ ਕਿ ਦੀਵਾਲੀ ਵੀਹ ਤਰੀਕ ਨੂੰ ਮਨਾਉਣੀ ਹੈ ਜਾਂ ਇੱਕੀ ਤਰੀਕ ਨੂੰ। ਬੜੀ ਇਹਦੇ ਵਿੱਚ ਕਨਫਿਊਜ਼ਿੰਗ ਹੋਈ ਹੈ। ਇਹ ਇੱਕ ਦੋ ਮਿੰਟ ਦੀ ਵੀਡੀਓ ਹੈ, ਆਪ ਜੀ ਨੇ ਬਹੁਤ ਧਿਆਨ ਨਾਲ ਸੁਣਨਾ। ਹਿੰਦੂ ਧਰਮ ਦੇ ਮੁਤਾਬਕ ਜਦੋਂ ਚੌਦਾਂ ਸਾਲਾਂ ਦਾ ਬਨਵਾਸ ਕੱਟ ਕੇ ਰਾਮ ਭਗਵਾਨ ਜੀ ਆਪਣੇ ਨਗਰ ਵਿੱਚ ਅਯੁੱਧਿਆ ਵਿੱਚ ਆਏ ਸਨ, ਤਾਂ ਉੱਥੋਂ ਦੇ ਲੋਕਾਂ ਨੇ, ਸੰਗਤਾਂ ਨੇ ਸ਼੍ਰੀ ਰਾਮਚੰਦਰ ਭਗਵਾਨ ਜੀ ਦੀ ਆਉਣ ਦੀ ਖੁਸ਼ੀ ਦੇ ਵਿੱਚ ਸਵਾਗਤ ਵੀ ਕੀਤਾ ਤੇ ਦੀਪਮਾਲਾ ਵੀ ਕੀਤੀ, ਦੀਵੇ ਵੀ ਜਗਾਏ। ਇਹ ਹਿੰਦੂ ਧਰਮ ਦੇ ਨਾਲ ਸੰਬੰਧਿਤ ਹੈ। ਸਿੱਖਾਂ ਦੀ ਦੀਵਾਲੀ ਕੀ ਹੈ? ਸਿੱਖ ਦੀਵਾਲੀ ਦਾ ਤਿਉਹਾਰ ਕਿਉਂ ਮਨਾਉਂਦੇ ਹਨ? ਕਿਉਂਕਿ ਛੇਵੇਂ ਪਾਤਸ਼ਾਹ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਨੂੰ ਜਹਾਂਗੀਰ ਬਾਦਸ਼ਾਹ ਨੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਰਾਜਿਆਂ ਦੇ ਸਮੇਤ ਕੈਦ ਕੀਤਾ ਸੀ। ਰਾਜੇ ਪਹਿਲਾਂ ਵੀ ਕਹਿੰਦੇ ਕੈਦ ਸਨ, ਮਹਾਰਾਜ ਜੀ ਨੂੰ ਕੈਦ ਕੀਤਾ ਗਿਆ। ਪਰ ਜਦੋਂ ਰਿਹਾਈ ਦਾ ਸਮਾਂ ਆਇਆ ਤੇ ਸੱਚੇ ਪਾਤਸ਼ਾਹ ਮਹਾਰਾਜ ਨੇ ਕਿਹਾ ਵੀ ਅਸੀਂ ਇਕੱਲਿਆਂ ਨੇ ਜੇਲ੍ਹ ਦੇ ਵਿੱਚੋਂ ਰਿਹਾ ਨਹੀਂ ਹੋਣਾ, ਇਹ ਨਾਲ ਰਾਜਿਆਂ ਨੂੰ ਵੀ ਅਸੀਂ ਬਾਹਰ ਲੈ ਕੇ ਜਾਣਾ। ਫਿਰ ਬਵੰਜਾ ਕਲੀਆਂ ਵਾਲਾ ਇੱਕ ਚੋਗਾ ਤਿਆਰ ਕੀਤਾ ਗਿਆ। ਮਹਾਰਾਜ ਜੀ ਨੇ ਇੱਕ ਇੱਕ ਕਲੀ ਉਹਨਾਂ ਰਾਜਿਆਂ ਨੂੰ ਕਹਿੰਦੇ ਫੜਾਉਣਾ ਕੀਤੀ। ਉਹ ਰਾਜੇ ਆਮ ਨਹੀਂ ਸੀਗੇ, ਬੜੇ ਸਰਦੇ ਪੁੱਜਦੇ ਉਹ ਰਾਜੇ ਸੀ, ਬਹੁਤ ਉੱਚੇ ਮਰਤਬਿਆਂ ਵਾਲੇ, ਉੱਚੀਆਂ ਪਦਵੀਆਂ ਵਾਲੇ, ਅਹੁਦਿਆਂ ਵਾਲੇ, ਆਮ ਰਾਜਾ ਨਹੀਂ ਸੀ ਕੋਈ। ਸਾਰੇ ਰਾਜੇ ਇੱਕ ਜਿਹਨੂੰ ਕਹਿੰਦੇ ਐ ਤਖਤਾਂ ਦੇ ਉਹ ਮਾਲਕ ਸਨ, ਉਹ ਰਾਜ ਭਾਗ ਉਹਨਾਂ ਦੇ ਕੋਲ ਸੀ। ਜਦੋਂ ਮਹਾਰਾਜ ਫਿਰ ਅੱਜ ਦੇ ਦਿਨ ਉਹਨਾਂ ਰਾਜਿਆਂ ਨੂੰ ਰਿਹਾ ਕਰਕੇ ਆਪਣੇ ਸਮੇਤ ਤਰਨਤਾਰਨ ਸਾਹਿਬ ਤੋਂ ਹੁੰਦਿਆਂ ਹੋਇਆਂ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਧਰਤੀ ਉੱਤੇ ਆਏ, ਤਾਂ ਸਾਡੇ ਸਿੱਖਾਂ ਨੇ, ਸਿੱਖ ਜਗਤ ਨੇ, ਸਿੱਖ ਕੌਮ ਨੇ ਮਹਾਰਾਜ ਜੀ ਦੀ ਰਿਹਾਈ ਦੀ ਖੁਸ਼ੀ ਦੇ ਵਿੱਚ ਬਹੁਤ ਸਵਾਗਤ ਕੀਤਾ। ਦੇਸੀ ਘਿਓ ਦੇ ਦੀਵੇ ਬਾਲ-ਬਾਲ ਕੇ ਕਹਿੰਦੇ ਮਹਾਰਾਜ ਜੀ ਦੀ ਖੁਸ਼ੀ ਮਨਾਈ। ਹਿੰਦੂ ਧਰਮ ਦੇ ਮੁਤਾਬਕ ਜਿਹੜੀ ਦੀਵਾਲੀ ਹੈ ਉਹ ਆ ਰਹੀ ਹੈ ਵੀਹ ਦਸੰਬਰ, ਵੀਹ ਅਕਤੂਬਰ ਨੂੰ, ਕੱਲ੍ਹ ਨੂੰ, ਜਾਣੀ ਕਿ ਤਿੰਨ ਵੱਜ ਕੇ ਸਵਾ ਤਿੰਨ ਤੋਂ ਉੱਪਰ। ਉਹ ਦੀਵਾਲੀ ਦਾ ਜਿਹੜਾ ਤਿਉਹਾਰ ਹੈ ਹਿੰਦੂ ਧਰਮ ਦੇ ਮੁਤਾਬਕ, ਜਦੋਂ ਰਾਮ ਭਗਵਾਨ ਜੀ ਬਨਵਾਸ ਕੱਟ ਕੇ ਆਏ। ਹਿੰਦੂ ਧਰਮ ਮਨਾ ਰਿਹਾ ਵੀਹ ਤਰੀਕ ਨੂੰ ਤੇ ਸਿੱਖ ਜਗਤ ਜਿਹੜਾ ਹੈ ਉਹ ਮਨਾ ਰਿਹਾ ਹੈ ਇੱਕੀ ਅਕਤੂਬਰ ਨੂੰ।
ਪਰਸੋਂ ਮੰਗਲਵਾਰ ਸਿੱਖ ਜਗਤ ਮਨਾ ਰਿਹਾ ਹੈ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਹੈੱਡ ਗ੍ਰੰਥੀ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਦਰਬਾਰ ਸਾਹਿਬ, ਉਹਨਾਂ ਨੇ ਵੀ ਐਲਾਨ ਕਰ ਦਿੱਤਾ ਹੈ, ਹੁਕਮ ਕੀਤਾ ਹੈ ਕਿ ਜਿਹੜੇ ਸਿੱਖ ਜਗਤ ਹੈ ਇਹਨਾਂ ਨੇ ਦੀਵਾਲੀ ਮਨਾਉਣੀ ਹੈ ਇੱਕੀ ਅਕਤੂਬਰ ਨੂੰ। ਸਾਡਾ ਹੈ ਸਤਿਗੁਰ ਬੰਦੀ ਛੋੜ ਦਿਵਸ, ਅਸੀਂ ਬੰਦੀ ਛੋੜ ਦਿਵਸ ਮਨਾਉਣਾ ਹੈ ਤੇ ਹਿੰਦੂ ਧਰਮ ਦੇ ਜਿਹੜੇ ਵੀਰ ਹੈ, ਲੋਕ ਸੰਗਤ ਹੈ, ਉਹਨਾਂ ਨੇ ਵੀਹ ਅਕਤੂਬਰ ਨੂੰ ਜਿਹੜੀ ਦੀਵਾਲੀ ਦਾ ਤਿਉਹਾਰ ਮਨਾਉਣਾ, ਰਾਮਚੰਦਰ ਭਗਵਾਨ ਦੀ ਖੁਸ਼ੀ ਦੇ ਵਿੱਚ ਬਨਵਾਸ ਕੱਟ ਕੇ ਆਇਆ, ਉਹਨਾਂ ਦਾ ਸਵਾਗਤ ਕੀਤਾ। ਚੰਗੀ ਗੱਲ ਲੱਗੀ ਹੋਵੇ ਤਾਂ ਅੱਗੇ ਜਰੂਰ ਕਮੈਂਟ ਵਿੱਚ ਤੁਸੀਂ ਇਹ ਸਾਰੇ ਦੱਸਿਓ ਕਿ ਨਾਨਕਸ਼ਾਹੀ ਕੈਲੰਡਰ ਦੇ ਮੁਤਾਬਕ ਇੱਕੀ ਅਕਤੂਬਰ ਦੀ ਆਪਣੇ ਸਿੱਖਾਂ ਦੀ ਬੰਦੀ ਛੋੜ ਦਿਵਸ ਬਣਦਾ ਹੈ ਤੇ ਹਿੰਦੂ ਧਰਮ ਦੇ ਮੁਤਾਬਕ ਜਿਹੜਾ ਹੈ ਤਿਉਹਾਰ ਦੀਵਾਲੀ ਦਾ ਉਹ ਵੀਹ ਅਕਤੂਬਰ ਦਾ ਬਣਦਾ ਹੈ। ਇੱਥੇ ਕਨਫਿਊਜ਼ਿੰਗ ਬੜੀ ਸੀ ਸਿੱਖ ਜਗਤ ਵਿੱਚ, ਸਿੱਖ ਕੌਮ ਵਿੱਚ, ਪਰ ਇਹ ਜਿਹੜੀ ਕਨਫਿਊਜ਼ਿੰਗ ਹੈ ਦੋ ਤਿੰਨ ਮਿੰਟ ਦੀ ਵੀਡੀਓ ਦਾਸ ਨੇ ਪਾਈ ਹੈ ਤੇ ਇਹ ਤੁਹਾਨੂੰ ਸਾਰੀ ਗੱਲ ਜਿਹੜੀ ਹੈ ਪ੍ਰੋਪਰ ਸਮਝ ਲੱਗੀ ਹੋਏਗੀ। ਅੱਗੇ ਸ਼ੇਅਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।